ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, 30-35 ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ। ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ। ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ।
ਆਹੋ, ਸਾਰੇ ਜਣੇ ਫੇਰ ਬਾਹਰ ਲੈ ਕੇ ਬੜੀ ਆਇਆ, ਫੇਰ ਚਲਾ ਗਿਆ ਵਾ। ਫਿਰ ਬੜੀਆਂ ਬੜਕਾ ਮਾਰ ਤੇ ਬੁੜੀਆਂ ਕੁੜੀਆਂ ਸਭ ਅੰਦਰ ਵੜ ਗਈਆਂ ਭੱਜ ਭੱਜ ਕੇ। ਇੱਥੋਂ ਦਾ ਰਹਿਣ ਵਾਲਾ ਦੋਤਾ ਦਾਦੇ ਮਗੋਣਾ ਇੱਥੋਂ ਦਾ।
ਕੀ ਨਾਂ ਜੀ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
ਵਡਾਲਾ ਭਿੱਟੇਵੱਡ।
ਕੀ ਗੱਲ ਹੋਈ ਇੱਥੇ?
ਓਏ ਉਹ ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ। ਇਸੇ ਜੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, 30-35 ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ। ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ। ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ। ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇਦਾਂ ਦਾ ਵਿਕ ਰਿਹਾ ਹੈ?
ਇਹ ਬਹੁਤ ਚਿਰ ਹੋ ਗਿਆ ਜੀ, ਜਿਉਂ ਸਰਪੰਚ ਬਣਿਆ ਜੀ ਮਦਨ, ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ, 30-35 ਜਣੇ ਆਏ।
ਕੀ ਕਾਰਨ ਇਹੋ ਲੱਗਦਾ ਵੀ ਤੁਸੀਂ ਰੋਕਦੇ ਸੀ ਤਾਂ ਕਰਕੇ?
ਹਾਂਜੀ, ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਕੋਈ। ਮੈਂ ਤਾਂ ਠੇਕੇਦਾਰੀ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ। ਮੈਂ ਤਾਂ ਆਪਣੇ ਕੰਮ ਤੇ ਆਉਣਾ, ਕੰਮ ਤੇ ਜਾਂਦਾ, ਮੇਰੀ ਹੋਰ ਕੋਈ ਰੰਜਿਸ਼ ਨਹੀਂ। ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ।
ਕਿੰਨੇ ਕੁ ਫਾਇਰ ਕੱਢੇ ਗਏ?
ਫਾਇਰ ਇਹਨੇ ਬਥੇਰੇ ਕੱਢੇ ਆ। ਹਾਂਜੀ।
ਕਰਦੇ ਹੁੰਦੇ?
ਬੰਦੇ ਗੱਡੀਆਂ ਸੀ, ਕੋਈ ਤੁਰ ਕੇ, ਜ਼ਿਆਦੇ ਜਾਣੇ ਤੁਰ ਕੇ ਸੀ, 35 ਜਾਣੇ ਸੀ, ਪਿੰਡ ਦੇ ਹੀ ਬੰਦੇ ਆ।
ਕਰਦੇ ਸੀ। ਤੇ ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਿਸ ਆਈ ਆ, ਜੋ ਫੋਨ ਫਾਨ ਚੈੱਕ ਕੀਤੇ, ਫਿਰ ਪੁਲਿਸ ਨੇ ਕੱਢਿਆ ਤੋਂ ਘੇਰੇ ਚੋਂ। ਦੋ ਬੰਦੇ ਇਹਨਾਂ ਨੇ ਰਸਤੇ ਬਲੌਕ ਕੀਤੇ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਗਏ ਹਸਪੀਟਲ?
ਹਾਂਜੀ। ਹਾਂਜੀ।
ਤੁਹਾਡੇ ਗੋਲੀ ਕਿੱਥੇ ਗਈ ਹੈ?
ਜੀ, ਮੇਰੇ ਮੋਢੇ ਤੇ ਦੋ ਗੋਲੀਆਂ ਜੀ।
ਕਿਹਨੇ ਚਲਾਈ ਹੈ?
ਇੱਕ ਡੇਵਿਡ ਨਾਲ ਹੋਰ ਮੁੰਡੇ ਸੀ, ਜਿਹੜੀ ਮੇਰੇ ਚਲਾਈ ਉਹ ਡੇਵਿਡ ਨੇ ਚਲਾਈ ਆ। ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ, ਉਹ ਬਚਾਅ ਹੋ ਗਿਆ ਬੇਟੇ ਦਾ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ।
ਇਹ ਨਸ਼ਾ ਰੋਕਣ ਕਰਕੇ ਗੱਲ ਕੀਤੀ?
ਹਾਂਜੀ, ਨਸ਼ਾ ਰੁਕਣਾ ਚਾਹੀਦਾ ਜੀ।
ਵੇਚਦਾ ਕੌਣ ਪਿਆ ਵਾ?
ਵੀ ਮਹਿਤਾਬ ਵਿਕਾ ਰਿਹਾ ਜੀ, ਡੇਵਿਡ ਵੇਚਦਾ ਹੈ।
ਠੀਕ ਹੈ।
ਠੀਕ ਹੈ।
ਹਾਂਜੀ।
ਬਲਜੀਤ ਕੌਰ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਹਸਬੈਂਡ।
ਇਹ ਕੀ ਗੱਲ ਕੀ ਹੋਈ, ਵਾਕਿਆ ਕੀ ਹੋਇਆ ਸਾਰਾ?
ਇੱਧਰ ਵੇਖੋ।
ਇਹ ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਇਹ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਦਾ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ, ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ 30-35 ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ। ਹਾਂਜੀ, ਇੱਕ ਬਹੁਤ ਬਾਬਾ ਜਾਣਿਆ ਹੋਏ, ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਤੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਇੱਕ ਦੋਨੋਂ ਰਸਤੇ ਬਲੌਕ ਹੋਏ ਸੀਗੇ, ਸਾਨੂੰ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਹਸਪੀਟਲ ਪੁਲਿਸ ਨਾਲ ਆਈ ਹੈ?
ਇੱਥੇ ਨਹੀਂ ਜੀ ਆਈ।
ਪਤਾ ਨਹੀਂ ਕੀ ਗੱਲ, ਉਹ ਵਿਆਹੋਂ ਆਇਆ ਤੇ ਆਪਾਂ ਤੇ ਅੰਦਰ ਸੁੱਤੇ ਮੇਰਾ ਆਪਾਂ ਚੱਲਦੇ ਵੀ ਵੇਖੀ ਆ ਤੇ ਉਹ ਵਿਚਾਰੇ ਬੜੀ ਦੁਨੀਆ ਨਿਕਲ ਆਈ ਤੇ ਉਹ ਵਿਚਾਰ ਮੈਂ ਬੜਾ ਹੈਂ ਉਹਨੇ ਡੇਵਿਡ ਨੇ ਚਲਾਈ ਆ।
ਹਾਂ, ਗੋਲੀ ਚਲਾਈ ਕਿੰਨੇ ਆ?
ਇਹ ਮੌਕੇ ਤੇ ਆਏ ਉਹ?
ਆਹੋ, ਸਾਰੇ ਜਣੇ ਫੇਰ ਬਾਹਰ ਲੈ ਕੇ ਬੜੀ ਆਇਆ, ਫੇਰ ਚਲਾ ਗਿਆ ਵਾ। ਫਿਰ ਬੜੀਆਂ ਬੜਕਾ ਮਾਰ ਤੇ ਬੁੱਢੀਆਂ ਕੁੜੀਆਂ ਸਭ ਅੰਦਰ ਵੜ ਗਈਆਂ ਭੱਜ ਭੱਜ ਕੇ, ਫੇਰ ਨਾ ਚਲਾ।
ਡੇਵਿਡ ਮਸੀਹ ਹੈ ਕੌਣ ਆ?
ਇੱਥੋਂ ਦਾ ਰਹਿਣ ਵਾਲਾ ਦੋਤਾ ਦਾਦੇ ਮਗਾਉਣਾ ਇੱਥੋਂ ਦਾ।
ਅੱਛਾ।
ਹਾਂ, ਇੱਥੇ ਬੋਰਡ ਥੱਲੇ ਚਲਾਈਆਂ ਆਵੇ।
ਕਿਹੜੀ ਗੋਲੀ ਚਲਾਈ, ਕਿੱਥੇ ਚਲਾਈਆਂ ਗੋਲੀਆਂ ਤੇ ਕਿਹਦੇ ਉੱਤੇ?
ਉਹਦੇ ਦਿਲਬਾਗ ਦੇ ਉੱਤੇ।
ਕਿਉਂ, ਕੀ ਗੱਲ?
ਹਾਂ, ਪਤਾ ਨਹੀਂ ਕੋਈ ਪਿਛਲਾ ਕੋਈ ਗੱਲ ਗੁੱਲ ਹੋ ਗਈ, ਪਤਾ ਨਹੀਂ ਕੀ ਗੱਲ ਸੀ।
ਤੇ ਗੋਲੀ ਕਿੰਨੇ ਕੁ ਚਲੀਆਂ ਗੋਲੀਆਂ?
ਤੇ ਉਹ ਤਿੰਨ ਚਾਰ ਚਲਾ ਦਿੱਤੀਆਂ ਤੇ ਉੱਥੇ ਘਰ ਵੀ ਫੇਰ ਬਾਹਰ ਲੈ ਗਿਆ ਵਾ।
ਤੇ ਗੋਲੀ ਲੱਗੀ ਕਿੱਥੇ ਉਹਦੇ ਦਿਮਾਗ ਦੇ?
ਇੱਥੇ ਮੋਢੇ ਤੇ ਲੱਗ ਗਈ ਵਿਚਾਰੇ ਦੇ, ਦੋ ਲੱਗ ਗਈਆਂ।
ਕੀ ਰੰਜਿਸ਼ ਕੀ ਤੁਹਾਡੀ?
ਹੈਂ?
ਰੰਜਿਸ਼ ਕੀ?
ਪਤਾ ਨਹੀਂ ਮੈਨੂੰ ਉਹਦੇ ਨਾਲ, ਪਤਾ ਨਹੀਂ ਮੈਨੂੰ ਕੀ। ਤੇ ਆਪਾਂ ਤੇ ਬਾਹਰ ਨਿਕਲੇ ਸੁੱਤੇ ਪਏ ਤੇ ਮੈਂ ਤੇ ਕਿੰਨੀ ਚਿਰ ਲੇਟ ਹੀ ਆਈ ਆ।
ਪੁਲਿਸ ਕਦੋਂ ਆਈ ਬਾਅਦ 'ਚ?
ਕੀ ਮੰਗ ਕੀ ਕਰਦੇ ਜੇ?
ਅਸੀਂ ਆਨੇ ਇਹਨੂੰ ਕੱਢ ਦੋ ਬਾਹਰ, ਕੱਢ ਦੋ, ਸਾਨੂੰ ਮਾਰ ਦਿਓ ਇਹਨਾਂ ਲੋਕਾਂ ਨੂੰ, ਗਰੀਬਾਂ ਨੂੰ ਵਿਚਾਰ ਕੱਢੋ ਇਹਨੂੰ। ਹਾਂ, ਮੈਨੂੰ ਤੇ ਅੱਗੇ ਕੁਛ ਹੋ ਗਿਆ ਸੀ।
ਬਾਅਦ ਕਾ ਯਾਰ ਵੀਰੇ, ਕੀ ਨਾਂ ਤੇਰਾ?
ਮੇਰਾ ਨਾਂ ਸੋਹਣ ਸਿੰਘ ਸਰ ਜੀ, ਵਡਾਲਾ ਜੀ।
ਕਿਹੜਾ ਪਿੰਡ ਆ ਤੇ ਕੀ ਗੱਲ ਹੋਈ ਆ?
ਅਸੀਂ ਬਡਾਲੇ ਦੇ
ਇਹ ਸਰ ਜੀ ਅਸੀਂ ਤੇ ਅੰਦਰ ਲੰਮੇ ਪਏ ਹਾਂ
ਨਾ ਨਾ, ਉਹ ਕਰਨੀ ਹੋਣੀ।
ਹੂੰ
ਤੇ ਸਰ ਜੀ ਗੋਲੀਆਂ ਦੀ ਆਵਾਜ਼ ਸੁਣੀ ਜਦੋਂ ਸਾਰੇ ਲੋਕੀ ਬਾਹਰ ਨਿਕਲੇ ਆ ਤੇ ਬਾਹਰ ਨਿਕਲੇ ਤੇ ਜਦੋਂ ਗੋਲੀਆਂ ਦੀ ਸੁਣੀ ਆਵਾਜ਼ ਤੇ ਉਹ 'ਚ ਦਿਲਬਾਗ ਸਿੰਘ ਆ ਮੁੰਡਾ ਜਿਹਦੇ ਗੋਲੀਆਂ ਵੱਜੀ।
ਹੂੰ ਹੂੰ ਅੱਛਾ, ਤੇ ਕਿਉਂ ਮਾਰੀਆਂ ਕਿੰਨੇ?
ਇਹ ਸਰ ਜੀ ਹੁਣ ਕੀ ਪਤਾ ਕੀ ਗੱਲ ਹੋਈ ਕੀ ਨਹੀਂ, ਅਸੀਂ ਤਾਂ ਸੁੱਤੇ ਹਾਂ।
ਹੂੰ
ਉਹ ਵਿਚਾਰਾ ਕਿਤੇ ਵਿਆਹੋਂ ਆਇਆ ਕਿ ਜਾਂ ਠੇਕੇਦਾਰੀ ਕਰਦਾ ਸੀ ਜਾਂ ਕੰਮ ਤੋਂ ਆਇਆ ਤੇ ਉਹ ਗੱਡੀ ਲਾਉਣ ਡਿਆ ਸੀ।
ਹੂੰ ਹੂੰ
ਇਹ ਦੋ ਜਣੇ ਆਏ ਆ ਮੋਟਰਸਾਈਕਲ ਤੇ, ਇਹਨਾਂ ਆਉਂਦਿਆਂ ਗੋਲੀਆਂ ਮਾਰਤੀਆਂ ਸਾਡੇ ਡੇਵਿਡ ਨੇ ਸਾਡੇ।
ਹੂੰ ਕਿੰਨੇ ਕਿੰਨੇ? ਹੋਰ ਕੌਣ ਸੀ ਤੇ ਉਹਦੇ ਨਾਲ?
ਉਹਦੇ ਨਾਲ ਨਹੀਂ ਸਰ ਜੀ ਪਤਾ ਕੌਣ ਹੈ,
ਗੱਡੀ ਗੁੱਡੀ ਤੇ ਆਏ?
ਮੂੰਹ ਬੱਧੇ ਸਰ ਜੀ, ਮੋਟਰਸਾਈਕਲ ਤੇ ਸਰ ਜੀ।
ਮੋਟਰਸਾਈਕਲ ਤੇ।
ਹਾਂਜੀ, ਇਹ ਸਰ ਜੀ ਸਮਾਂ 8 ਕੁ ਦਾ ਸਰ ਜੀ, 8 ਕੁ ਦਾ ਟਾਈਮ ਹੈਗਾ ਸਰ ਜੀ।
ਕਿੰਨੇ ਦਾ ਸਮਾਂ ਜੀ? 8।
ਹਾਂਜੀ, ਇੰਨਾ ਕੁ ਟਾਈਮ ਹੈਗਾ 8 ਕੁ ਦਾ।
ਤੋਂ ਕਿੰਨੇ ਕੁ ਫਾਇਰ ਹੋ ਗਏ ਇੱਥੇ?
ਫੈਰ ਸਰ ਜੀ 4 ਤੇ ਇੱਥੇ ਹੋਏ ਜੋ ਦਨਾਲੀ ਦੇ ਵੱਖਰੇ ਹੋਏ ਸਰ ਜੀ ਬਾਅਦ ਚ।
ਹੂੰ ਹੂੰ
ਉਹ ਸਹੀ ਮੌਕੇ ਤੇ।
ਪੁਲਿਸ ਲੇਟ ਆਈ ਸਰ ਜੀ।
ਤੇ ਕੋਈ ਖੋਲ ਬਰਾਮਦ ਹੋਏ?
ਸਰ ਜੀ ਦੋ ਰੌਂਦ ਜਿਹੜੇ ਚਲਾਏ ਨਾ, ਤਿੰਨ ਕੇ ਬਣੇ ਦੋ ਲੱਭੇ ਸਰ ਜੀ ਪੁਲਿਸ।
ਪੁਲਿਸ ਨੂੰ ਲੱਭੇ ਆ।
ਹਾਂਜੀ।
ਠੀਕ ਹੈ। ਕੀ ਗੱਲ ਹੋਈ ਹੈ?
ਇਹ ਅਸੀਂ ਤੇ ਆਏ ਹੀ ਆ ਭਾਜੀ ਮੌਕੇ ਤੇ।
ਹਾਂਜੀ, ਕੀ ਦੱਸਿਆ, ਕੀ ਆਇਆ ਵੇਖਿਆ ਕਿ
ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ, ਅਸੀਂ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਵਾਂਗੇ, ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਆ।
ਕਿਹੜਾ ਪਿੰਡ ਹੈਗਾ?
ਕੀ ਲੱਗਦਾ ਗੋਲੀ ਚਲਾਈ ਕਿੰਨੇ ਗਿਆ?
ਕਿਹੜਾ ਪਿੰਡ ਹੈਗਾ?
ਵੀ ਹੈ ਪਿੰਡ ਦੇ ਬਟਾਲਾ ਹੈਗਾ ਆ, ਭਿੱਟੇ ਵੱਢ।
ਗੋਲੀ
ਅੱਛਾ ਜੀ, ਕੀ ਦੱਸਿਆ
ਹਾਂ,
ਕੀ ਕਹਿੰਦੇ ਕਿੰਨੇ ਚਲਾਈ ਗਈ,
ਕੁਝ ਪਰਿਵਾਰ ਵਾਲਿਆਂ ਨੇ?
ਕੋਈ ਦੱਸ ਰਿਹਾ ਡੇਵਿਡ ਆ ਕੋਈ ਬੰਦਾ, ਉਹਨੇ ਚਲਾਈ ਆ ਕੋਈ।
ਕਿੱਦਾਂ ਚੱਲੀ ਗੋਲੀ?
ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ।
ਤੇ ਕਿੱਦਾਂ ਬੰਦੇ ਆਹ ਹਾਲਤ ਕਿੱਦਾਂ ਦੇ ਆ?
ਜੋ
ਹਾਲਾਤ ਕੀ ਹੈ?
ਹਾਲਾਤ ਠੀਕ ਹੈ, ਜੇ ਬੰਦੇ ਮੋਢੇ ਤੇ ਗੋਲੀ ਵੱਜੀ ਆ ਤਾਂ ਉਹ ਠੀਕ ਹੈ, ਕੋਈ ਗੱਲ ਨਹੀਂ। ਸਵੇਰੇ ਭਾਜੀ ਜੋ ਵੀ ਕਾਰਵਾਈ ਬਣਦੀ ਹੈ, ਅਫਸਰਾਂ ਦੇ ਨੋਟਿਸ 'ਤੇ ਲਿਆ ਕੇ ਨਾ ਕਾਰਵਾਈ ਕਰ ਦਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇੱਕੋ ਜਾਣਾ ਹੀ ਹੈ ਬਸ ਜੀ, ਉਹ
ਕਿੰਨੇ ਜਾਣਿਆਂ ਦੇ ਗੋਲੀ ਲੱਗੀ ਪਤਾ ਲੱਗਾ ਕੁਝ?
ਕੀ ਕਾਰਨ ਕੀ ਦੱਸਿਆ ਕੋਈ?
ਦਿਲਬਾਗ ਸਿੰਘ ਹੈ ਜੀ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ, ਉਹ ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ।
ਠੀਕ ਹੈ।
ਹਾਂਜੀ।